ਮਿੰਨਤਾਂ ਕਰਦੇ ਦੀ।
ਦਾੜ੍ਹੀ ਹੋ ਗਈ ਬੱਗੀ ਮਿੰਨਤਾਂ ਕਰਦੇ ਦੀ।
ਦਾੜ੍ਹੀ ਹੋ ਗਈ ਬੱਗੀ ਮਿੰਨਤਾਂ ਕਰਦੇ ਦੀ।
ਕਰਦੇ ਦੀ, ਦਾੜ੍ਹੀ ਹੋ ਗਈ ਬੱਗੀ ਮਿੰਨਤਾਂ ਕਰਦੇ ਦੀ।
ਕਰਦੇ ਦੀ, ਦਾੜ੍ਹੀ ਹੋ ਗਈ ਬੱਗੀ ਮਿੰਨਤਾਂ ਕਰਦੇ ਦੀ।
ਹੋਣ ਦੇ ਜਾਣ ਦੇ ਹੋ ਜਾ।
ਬੱਲੇ ਸ਼ਾਬਾ ਏ ਬੱਲੇ।
ਹੁਣ ਨੀ ਭਾਬੀ ਮੈਨੂੰ ਸਾਕ ਕਰਾ ਦੇ, ਆ ਹੋ ਜੂ ਵਾਰਾ ਨਿਆਰਾ।
ਵਾਹ ਜੀ ਵਾਹ।
ਹਾਏ ਸੋਹਣੀ ਜਿਹੀ ਇੱਕ ਨਾਰ ਲਿਆ ਦੇ, ਆ ਹੋ ਜੂ ਵਾਰਾ ਨਿਆਰਾ ਨੀ ਆ ਚੱਕ ਪੇਕਿਆਂ ਨੂੰ।
ਵਾਹ ਜੀ ਵਾਹ।
ਹਾਏ ਆਉਣ ਜਾਣ ਦਾ ਭਾੜਾ ਨੀ ਆ ਚੱਕ ਪੇਕਿਆਂ ਨੂੰ।
ਆਉਣ ਜਾਣ ਨੂੰ ਭਾੜਾ ਨੀ ਆ ਚੱਕ ਪੇਕਿਆਂ ਨੂੰ।
ਆਉਣ ਜਾਣ ਦਾ ਭਾੜਾ ਨੀ ਆ ਚੱਕ ਪੇਕਿਆਂ ਨੂੰ।
ਆਉਣ ਜਾਣ ਨੂੰ ਭਾੜਾ ਨੀ ਆ ਚੱਕ ਪੇਕਿਆਂ ਨੂੰ।
ਆਉਣ ਜਾਣ ਦਾ ਭਾੜਾ ਨੀ ਆ ਚੱਕ ਪੇਕਿਆਂ ਨੂੰ।
ਆਉਣ ਜਾਣ ਦਾ ਭਾੜਾ ਨੀ ਆ ਚੱਕ ਪੇਕਿਆਂ ਨੂੰ।
ਆਉਣ ਜਾਣ ਦਾ ਭਾੜਾ ਨੀ ਆ ਚੱਕ ਪੇਕਿਆਂ ਨੂੰ।
ਆਉਣ ਜਾਣ ਦਾ ਭਾੜਾ ਨੀ ਆ ਚੱਕ ਪੇਕਿਆਂ ਨੂੰ।
ਚਾਚੇ ਦੇ ਨਾਲ ਚਾਚੀ ਨੱਚਦੀ ਜਾਣ ਨਾਲ ਭਰਜਾਈ।
ਚਾਚੇ ਦੇ ਨਾਲ ਚਾਚੀ ਨੱਚਦੀ ਜਾਣ ਨਾਲ ਭਰਜਾਈ।
ਓ ਚਾਚੇ ਦੇ ਨਾਲ ਚਾਚੀ ਨੱਚਦੀ ਜਾਣ ਨਾਲ ਭਰਜਾਈ।
ਚਾਚੇ ਦੇ ਨਾਲ ਚਾਚੀ ਨੱਚਦੀ ਜਾਣ ਨਾਲ ਭਰਜਾਈ।
ਇਹ ਵੀ ਹੋ ਕੇ ਬਾਬਾ ਬਾਹਰ ਜੋੜੀਆਂ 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 ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ ਹੁਣ ਬਣੀਆਂ।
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 ਆ ਨੀ ਸਨਕੀਏ ਭੈਣਾਂ ਭੈਣਾਂ ਨੱਚੀਏ।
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 ਭੈਣਾਂ ਭੈਣਾਂ ਨੱਚੀਏ, ਭੈਣਾਂ ਭੈਣਾਂ ਨੱਚੀਏ।
ਭੈਣਾਂ ਭੈਣਾਂ ਨੱਚੀਏ, ਭੈਣਾਂ ਭੈਣਾਂ ਨੱਚੀਏ।
ਆ ਨੀ ਸਨਕੀਏ ਭੈਣਾਂ ਭੈਣਾਂ ਨੱਚੀਏ।
ਆ ਨੀ ਸਨਕੀਏ ਭੈਣਾਂ ਭੈਣਾਂ ਨੱਚੀਏ।
ਖੰਡ ਦੀ ਪੁੜੀ ਇੱਕ ਚਾਹ ਦੀ ਪੁੜੀ।
ਇੱਕ ਖੰਡ ਦੀ ਪੁੜੀ ਇੱਕ ਚਾਹ ਦੀ ਪੁੜੀ।
ਇੱਕ ਖੰਡ ਦੀ ਪੁੜੀ ਇੱਕ ਚਾਹ ਦੀ ਪੁੜੀ।
ਇੱਕ ਖੰਡ ਦੀ ਪੁੜੀ ਇੱਕ ਚਾਹ ਦੀ ਪੁੜੀ।
ਆਪਾਂ ਦੋਵੇਂ ਨੱਚੀਏ ਚਾਚਾ ਤਾਏ ਦੀ ਕੁੜੀ।
ਆਪਾਂ ਦੋਵੇਂ ਨੱਚੀਏ ਚਾਚੇ ਤਾਏ ਦੀ ਕੁੜੀ।
ਆਪਾਂ ਦੋਵੇਂ ਨੱਚੀਏ ਚਾਚਾ ਤਾਏ ਦੀ ਕੁੜੀ।
ਆਪਾਂ ਦੋਵੇਂ ਨੱਚੀਏ ਚਾਚੇ ਤਾਏ ਦੀ ਕੁੜੀ।
ਉਹ ਸੋਨੇ ਦਾ ਦਰਵਾਜ਼ਾ ਉੱਤੋਂ ਚਾਂਦੀ ਦੀਆਂ ਪੌੜੀਆਂ।
ਸੋਨੇ ਦਾ ਦਰਵਾਜ਼ਾ ਉੱਤੋਂ ਚਾਂਦੀ ਦੀਆਂ ਪੌੜੀਆਂ।
ਉਹ ਸੋਨੇ ਦਾ ਦਰਵਾਜ਼ਾ ਉੱਤੋਂ ਚਾਂਦੀ ਦੀਆਂ ਪੌੜੀਆਂ।
ਸੋਨੇ ਦਾ ਦਰਵਾਜ਼ਾ ਉੱਤੋਂ ਚਾਂਦੀ ਦੀਆਂ ਪੌੜੀਆਂ।
ਨੱਚਦੀਆਂ ਭੈਣਾਂ ਲੱਗਣ ਕਿੰਨੀਆਂ ਸੋਹਣੀਆਂ।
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 ਆ ਨੀ ਸਨਕੀਏ ਭੈਣਾਂ ਭੈਣਾਂ ਨੱਚੀਏ।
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 ਭੈਣਾਂ ਭੈਣਾਂ ਨੱਚੀਏ, ਭੈਣਾਂ ਭੈਣਾਂ ਨੱਚੀਏ।
ਭੈਣਾਂ ਭੈਣਾਂ ਨੱਚੀਏ, ਭੈਣਾਂ ਭੈਣਾਂ ਨੱਚੀਏ। ਆ ਨੀ ਸਨਕੀਏ ਭੈਣਾਂ ਭੈਣਾਂ ਨੱਚੀਏ, ਭੈਣਾਂ ਭੈਣਾਂ ਨੱਚੀਏ, ਭੈਣਾਂ ਭੈਣਾਂ ਨੱਚੀਏ।